ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ ਆਪਾਂ ਫਿਰ ਮੁੰਬਈ ਦੇ ਵਿੱਚ ਹਾਂ ਤੇ ਤੁਹਾਨੂੰ ਅੱਜ ਇੱਕ ਨਵੀਂ ਜਿਹੜੀ ਹੈ ਉਹ ਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ। ਤੇ ਅੱਜ ਆਪਾਂ ਉਸ ਥਾਂ ਦੇ ਉੱਤੇ ਪਹੁੰਚੇ ਹਾਂ ਜਿਸ ਥਾਂ ਨੂੰ ਦੇਖ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣੇ ਆ। ਤੁਹਾਨੂੰ ਇਤਿਹਾਸ ਦੇ ਨਾਲ, ਪੁਰਾਤਨ ਸਮੇਂ ਦੇ ਨਾਲ ਜੁੜਨ ਦਾ ਮੌਕਾ ਮਿਲਣਾ। ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਛਤਰਪਤੀ ਸ਼ਿਵਾਜੀ ਵਸਤੂ ਸੰਗ੍ਰਹਾਲਿਆ ਮੁੰਬਈ। ਦੋਸਤੋ, ਅੱਜ ਇਸ ਮਿਊਜ਼ੀਅਮ ਦਾ ਨਾਮ ਛਤਰਪਤੀ ਸ਼ਿਵਾਜੀ ਮਹਾਰਾਜ ਵਸਤੂ ਸੰਗ੍ਰਹਾਲਿਆ ਹੈ, ਪਰ ਅਸਲ ਦੇ ਵਿੱਚ ਜਦੋਂ ਇਹ ਅੰਗਰੇਜ਼ਾਂ ਨੇ ਬਣਾਇਆ, ਉਦੋਂ ਇਹਦਾ ਨਾਮ Prince of Wales Museum of Western India ਰੱਖਿਆ ਗਿਆ ਸੀ। ਜਿਹੜਾ ਇਹ ਮਿਊਜ਼ੀਅਮ ਆ ਨਾ, ਇਹ ਮਿਊਜ਼ੀਅਮ ਜਿਹੜਾ ਹੈ ਉਹ ਪ੍ਰਿੰਸ ਆਫ ਵੇਲਜ਼ ਜਦੋਂ ਭਾਰਤ ਵਿੱਚ ਆਉਂਦਾ ਹੈ, ਉਹਦੀ ਯਾਦ ਦੇ ਵਿੱਚ ਇਹ ਬਣਾਉਣ ਦਾ ਫੈਸਲਾ ਕੀਤਾ ਗਿਆ ਸੀ। 1905 ਦੇ ਵਿੱਚ ਇਹਦੀ ਆਰੰਭਤਾ ਹੋਈ ਸੀ ਇਸ ਮਿਊਜ਼ੀਅਮ ਦੇ ਬਣਨ ਦੀ। ਹੌਲੀ ਹੌਲੀ ਜਿਹੜਾ ਸੀ ਇਹ ਚੱਲਦਾ ਗਿਆ, ਪਰ ਜਦੋਂ 1915 ਦੇ ਵਿੱਚ ਇਸ ਦੀ ਇਮਾਰਤ ਜਿਹੜੀ ਆ ਉਹ ਪੂਰੀ ਹੁੰਦੀ ਹੈ। ਤੁਸੀਂ ਅੱਜ ਵੀ ਜਾਓ ਨਾ ਤੇ ਕਈ ਵਾਰ ਜਿਹੜੇ ਇਹ ਇੱਥੋਂ ਦੇ ਗਾਈਡ ਨੇ ਉਹ ਕਹਿ ਦਿੰਦੇ ਨੇ ਜੀ ਇਹ ਪਹਿਲਾਂ ਹਸਪੀਟਲ ਹੁੰਦਾ ਸੀ। ਮੈਂ ਵੀ ਜਦੋਂ ਇਹਦੇ ਵਿੱਚ ਗਿਆ ਤੇ ਮੈਂ ਗਾਈਡ ਨਾਲ ਗੱਲ ਕੀਤੀ ਤੇ ਉਹਨੇ ਕਿਹਾ ਜੀ ਇਹ ਇਮਾਰਤ ਪਹਿਲਾਂ ਹਸਪੀਟਲ ਹੁੰਦੀ ਸੀ, ਪਰ ਅਸਲ ਵਿੱਚ ਇਹ ਇਮਾਰਤ ਪਹਿਲਾਂ ਹਸਪੀਟਲ ਨਹੀਂ ਸੀ ਹੁੰਦੀ, ਇਹ ਅਜਾਇਬ ਘਰ ਹੀ ਬਣਾਇਆ ਗਿਆ ਸੀ। ਪਰ ਜਦੋਂ ਪਹਿਲਾ ਵਿਸ਼ਵ ਯੁੱਧ ਹੁੰਦਾ ਹੈ ਤੇ ਉਸ ਦੇ ਦੌਰਾਨ ਫਿਰ ਬੱਚਿਆਂ ਦੇ ਭਲਾਈ ਕੇਂਦਰ ਅਤੇ ਇੱਕ ਫੌਜੀ ਹਸਪਤਾਲ ਦੇ ਵਜੋਂ ਇਹਦੀ ਵਰਤੋਂ ਕੀਤੀ ਗਈ, ਕਿਉਂਕਿ ਉਸ ਸਮੇਂ ਇਹਦੀ ਇਮਾਰਤ ਬਣ ਗਈ ਸੀ ਪਰ ਇਹਦਾ ਉਦਘਾਟਨ ਨਹੀਂ ਸੀ ਹੋਇਆ। ਪ੍ਰਿੰਸ ਆਫ ਵੇਲਜ਼ ਮਿਊਜ਼ੀਅਮ ਦਾ ਉਦਘਾਟਨ 10 ਜਨਵਰੀ 1922 ਨੂੰ ਬੰਬਈ ਦੇ ਗਵਰਨਰ ਸੀ ਜਿਹਦਾ ਨਾਮ ਸੀ ਜਾਰਜ ਲੋਇਡ, ਉਹਦੀ ਪਤਨੀ ਸੀ ਲੇਡੀ ਲੋਇਡ, ਉਹਦੇ ਵੱਲੋਂ ਕੀਤਾ ਗਿਆ ਸੀ। ਸੋ ਉਸ ਤੋਂ ਬਾਅਦ ਹੌਲੀ ਹੌਲੀ 1998 ਦੇ ਵਿੱਚ ਇਸ ਅਜਾਇਬ ਘਰ ਦਾ ਨਾਮ ਬਦਲ ਕੇ ਮਰਾਠਾ ਰਾਜ ਦੇ ਸੰਸਥਾਪਕ ਸ਼ਿਵਾਜੀ ਦੇ ਨਾਮ ਦੇ ਉੱਤੇ ਛਤਰਪਤੀ ਸ਼ਿਵਾਜੀ ਵਸਤੂ ਸੰਗ੍ਰਹਾਲਿਆ ਰੱਖ ਦਿੱਤਾ ਗਿਆ। ਦਰਸ਼ਕੋ, ਜਦੋਂ ਆਪਾਂ ਮੇਨ ਗੇਟ ਤੋਂ ਇਸ ਮਿਊਜ਼ੀਅਮ ਦੇ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਜਿਹੜਾ ਹੈ ਉਹ ਇਸ ਪੂਰੇ ਮਿਊਜ਼ੀਅਮ ਦਾ ਜਿਹੜਾ ਬਹੁਤ ਵੱਡਾ ਇੱਕ ਮਾਡਲ ਜਿਹੜਾ ਹੈ ਉਹ ਬਿਲਕੁਲ ਗੈਲਰੀ ਦੇ ਵਿਚਕਾਰ ਰੱਖਿਆ ਗਿਆ। ਆਮ ਤੌਰ 'ਤੇ ਮਾਡਲ ਸੋਹਣੇ ਹੁੰਦੇ ਨੇ, ਬਿਲਡਿੰਗ ਨਹੀਂ ਸੋਹਣੀ ਹੁੰਦੀ, ਪਰ ਇੱਥੇ ਮਾਡਲ ਓਨਾ ਸੋਹਣਾ ਨਹੀਂ ਲੱਗਿਆ ਮੈਨੂੰ ਜਿੰਨਾ ਸੋਹਣੀ ਇਹ ਬਿਲਡਿੰਗ ਲੱਗੀ। ਬਿਲਡਿੰਗ ਬਾ ਕਮਾਲ ਹੈ। ਤੁਸੀਂ ਦੇਖੋ ਵੀ 100 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਇਸ ਨੂੰ ਬਣੀ ਹੋਈ ਨੂੰ, ਪਰ ਅੱਜ ਵੀ ਇਹ ਇੰਝ ਲੱਗਦਾ ਜਿਵੇਂ ਹੁਣੇ ਤਰੋਤਾਜ਼ੀ ਨਵੀਂ ਬਣੀ ਹੋਵੇ।
ਦਰਸ਼ਕੋ, ਜਿਵੇਂ ਸਰਤਾਜ ਕਹਿੰਦਾ ਨਾ ਵੀ ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ, ਰਫਤਾਰ ਤਰੱਕੀ ਵਾਲੀ ਸੱਚਮੁੱਚ ਤੇਜ਼ ਕਰ ਗਏ, ਉਹ ਗੱਲ ਸੱਚ ਮੰਨਣੀ ਪੈਣੀ ਹੈ। ਵੇਖੋ, ਇਹ ਲਗਭਗ 103 ਸਾਲ ਪੁਰਾਣੀ ਇਹ ਇਮਾਰਤ ਹੈ ਔਰ ਅੱਜ ਵੀ ਇਸ ਇਮਾਰਤ ਦੀ ਰੀਸ ਨਹੀਂ ਹੈ ਕੋਈ। ਜਦੋਂ ਆਪਾਂ ਥੱਲਿਓਂ ਗੈਲਰੀ ਚੋਂ ਉੱਪਰ ਨੂੰ ਚੜ੍ਹਦੇ ਹਾਂ ਪੌੜੀਆਂ, ਆਪ ਉੱਪਰ ਚੱਲਦੇ ਹਾਂ ਹੁਣ, ਅਤੇ ਇੱਕ ਪਾਸੇ ਚੜ੍ਹਨ ਵਾਲੀਆਂ ਪੌੜੀਆਂ, ਦੂਜੇ ਪਾਸੇ ਨੂੰ ਜਿਹੜੀਆਂ ਹੈਗੀਆਂ ਉਹ ਉਤਰਨ ਵਾਲੀਆਂ ਪੌੜੀਆਂ। ਔਰ ਕਮਾਲ ਦੀ ਗੱਲ ਇਹ ਹੈ, ਮੈਂ ਇੱਥੇ ਜਾ ਕੇ ਇਹ ਮੈਂ ਵਿਲੱਖਣ ਗੱਲ ਦੇਖੀ ਹੈ ਇਸ ਪ੍ਰਬੰਧਕੀ ਢਾਂਚੇ ਦੀ, ਇੱਥੋਂ ਦੇ ਮਿਊਜ਼ੀਅਮ ਦੀ। ਇੱਥੇ ਵੀਡੀਓ ਬਣਾਉਣ 'ਤੇ, ਫੋਟੋਆਂ ਬਣਾਉਣ 'ਤੇ ਕੋਈ ਪਾਬੰਦੀ ਨਹੀਂ ਹੈ। ਤੁਸੀਂ ਖੁੱਲ੍ਹ ਕੇ ਵੀਡੀਓ ਬਣਾ ਸਕਦੇ ਹੋ, ਖੁੱਲ੍ਹ ਕੇ ਤੁਸੀਂ ਫੋਟੋਆਂ ਲੈ ਸਕਦੇ ਹੋ, ਕੋਈ ਰੋਕ ਨਹੀਂ, ਟੋਕ ਨਹੀਂ ਹੈ। ਮੈਂ ਵਿਸ਼ੇਸ਼ ਤੌਰ 'ਤੇ ਜਾਣ ਸਾਰ ਪਹਿਲਾਂ ਹੀ ਗੱਲ ਪੁੱਛੀ ਗਾਈਡ ਦੇ ਕੋਲੋਂ, ਸਿਕਿਉਰਿਟੀ ਗਾਰਡ ਦੇ ਕੋਲੋਂ, ਉਹ ਕਹਿੰਦੇ ਤੁਸੀਂ ਬਣਾ ਸਕਦੇ ਹੋ ਜੀ, ਜਿੰਨੀਆਂ ਮਰਜ਼ੀ ਬਣਾ ਲਓ। ਆਮ ਤੌਰ ਦੇ ਉੱਤੇ ਜਿੰਨੀਆਂ ਪੁਰਾਣੀਆਂ ਇਮਾਰਤਾਂ ਨੇ ਭਾਰਤੀ ਪੁਰਾਤੱਤਵ ਵਿਭਾਗ ਦੇ ਅਧੀਨ ਨੇ, ਉੱਥੋਂ ਵੀਡੀਓਗ੍ਰਾਫੀ ਨਹੀਂ ਕਰਨ ਦਿੱਤੀ ਜਾਂਦੀ, ਪਤਾ ਨਹੀਂ ਕੀ ਚੱਕ ਕੇ ਲੈ ਜਾਏਗਾ ਬੰਦਾ। ਮੈਂ ਬਠਿੰਡੇ ਦਾ ਕਿਲ੍ਹਾ ਘੁੰਮਣ ਗਿਆ, ਉਹ ਕਹਿੰਦੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਇੱਥੇ। ਦੱਸੋ ਬਠਿੰਡੇ ਦੇ ਕਿਲ੍ਹੇ ਵਿੱਚੋਂ ਕੀ ਕੀ ਕੱਢ ਲਿਆਏਗਾ ਕੋਈ? ਪਰ ਇੰਨਾ ਸੋਹਣਾ ਮਿਊਜ਼ੀਅਮ ਹੈ, ਇੱਥੇ ਤੁਸੀਂ ਜਿੰਨੀ ਮਰਜ਼ੀ ਵੀਡੀਓਗ੍ਰਾਫੀ, ਜਿੰਨੀ ਮਰਜ਼ੀ ਤੁਸੀਂ ਇੱਥੇ ਫੋਟੋਗ੍ਰਾਫੀ ਕਰ ਸਕਦੇ ਹੋ, ਤੁਹਾਨੂੰ ਕੋਈ ਰੋਕ ਨਹੀਂ, ਕਿਉਂਕਿ ਇਹਨਾਂ ਦਾ ਮੰਨਣਾ ਹੈ ਵੀਡੀਓ ਬਣਨਗੀਆਂ, ਬਾਹਰ ਜਾਣਗੀਆਂ, ਲੋਕ ਦੇਖਣ ਵਾਸਤੇ ਆਉਣਗੇ। ਔਰ ਇਹੀ ਕਾਰਨ ਹੈ ਵੀ ਇੱਥੇ ਅੱਜ ਵੀ ਹਜ਼ਾਰਾਂ ਲੋਕ ਰੋਜ਼ਾਨਾ ਟਿਕਟ ਭਰ ਕੇ, 150 ਰੁਪਈਆ ਟਿਕਟ ਹੈ ਇਹਦੀ ਇੱਕ ਬੰਦੇ ਦੀ, ਸਟੂਡੈਂਟਾਂ ਵਾਸਤੇ ਜਿਹੜੀ ਹੈ ਉਹ ਘੱਟ ਹੈ, 150 ਰੁਪਈਆ ਟਿਕਟ ਹੈ। ਔਰ 150 ਰੁਪਈਆ ਟਿਕਟ ਵੇਖ ਕੇ ਹਜ਼ਾਰਾਂ ਲੋਕ ਇੱਥੇ ਅੱਜ ਵੇਖਣ ਵਾਸਤੇ ਆਉਂਦੇ ਨੇ। ਇਹ ਥੱਲੜੀ ਗੈਲਰੀ ਹੈ ਜਿਹਦੇ ਵਿੱਚ ਗੁਪਤ ਕਾਲ ਦੀਆਂ ਆਪਾਂ ਕਹਿ ਲਓ ਜਾਂ ਬੁੱਧ ਧਰਮ ਦੀਆਂ ਜਾਂ ਉਸ ਤੋਂ ਪਹਿਲਾਂ ਦੀਆਂ ਜਿਹੜੀਆਂ ਮੂਰਤੀਆਂ ਨੇ ਉਹਨਾਂ ਨੂੰ ਰੱਖਿਆ ਗਿਆ। ਔਰ ਕਮਾਲ ਦੀਆਂ ਮੂਰਤੀਆਂ ਨੇ ਸਾਰੀਆਂ, ਕੁਛ ਟੁੱਟੀਆਂ ਹੋਈਆਂ ਵੀ ਨੇ, ਕੁਛ ਬਿਲਕੁਲ ਆਪਣੀ ਸਹੀ ਹਾਲਤ ਵਿੱਚ ਨੇ। ਪਰ ਜਦੋਂ ਆਪਾਂ ਨੂੰ ਨੇੜੋਂ ਦੇਖਦੇ ਹਾਂ ਨਾ, ਉਦੋਂ ਮਨ ਖੁਸ਼ ਹੋ ਜਾਂਦਾ। ਇਹਨਾਂ ਨੂੰ ਰੱਖ ਰਖਾਵ ਦਾ ਇੰਨਾ ਧਿਆਨ ਰੱਖਿਆ ਗਿਆ, ਸਿਕਿਉਰਿਟੀ ਇੰਨੀ ਹੈ, ਸਫਾਈ ਇੰਨੀ ਹੈ ਵੀ ਬੰਦਾ ਹੈਰਾਨਗੀ ਮੰਨ ਜਾਂਦਾ। ਔਰ ਅੰਦਰ ਹਰ ਥਾਂ ਉੱਤੇ ਹਰ ਕੋਨੇ 'ਚ AC ਚੱਲਦਾ। ਠੰਡ ਹੈ, ਕੋਈ ਗਰਮੀ ਤੁਹਾਨੂੰ ਮਹਿਸੂਸ ਨਹੀਂ ਹੁੰਦੀ ਔਰ ਬੜੇ ਆਰਾਮ ਦੇ ਨਾਲ ਬੰਦਾ ਹਰ ਚੀਜ਼ ਨੂੰ ਦੇਖ ਸਕਦਾ। ਇਹ ਸ਼ਕਤੀ ਦੇਵੀ ਦੀ ਮੂਰਤੀ ਹੈ, ਹਜ਼ਾਰਾਂ ਸਾਲ ਪੁਰਾਣੀ ਮੂਰਤੀ ਹੈ, ਪਰ ਤੁਸੀਂ ਦੇਖੋ ਵੀ ਕਿੱਦਾਂ ਅੱਜ ਵੀ ਇਹ ਬਹੁਤ ਸੋਹਣੀ ਹਾਲਤ 'ਚ ਬਣੀ ਹੋਈ ਹੈ।
ਇਹ ਬੁੱਧ ਧਰਮ ਦੇ ਨਾਲ ਸੰਬੰਧਿਤ ਜਿਹੜੀਆਂ ਨੇ ਉਹ ਪੁਰਾਣੇ ਬਣਾਈਆਂ ਗਈਆਂ ਨੇ। ਇਹ ਬੁੱਧ ਜੀ ਦੀ ਮੂਰਤੀ ਬਣਾਈ ਗਈ ਹੈ ਤੇ ਬੜੀ ਸੋਹਣੀ ਹੈ, ਇਹ ਧਾਤ ਦੀ ਬਣੀ ਹੋਈ ਹੈ ਇਹ। ਪਰ ਤੁਸੀਂ ਦੇਖੋ ਅੱਜ ਵੀ ਇਹ ਬਿਲਕੁਲ ਨਵੀਆਂ ਨਕੋਰ ਲੱਗਦੀਆਂ ਨੇ ਔਰ ਇਹਨਾਂ ਨੂੰ ਹਜ਼ਾਰਾਂ ਸਾਲ ਪੁਰਾਣੀਆਂ ਨੇ। ਇਹ ਬੁੱਧ ਜੀ ਦੀ ਮੂਰਤੀ ਹੈ। ਤੁਸੀਂ ਮੈਂ ਇਹਦੇ ਵਿੱਚ ਮੈਂ ਦੇਖੋ ਆਮ ਤੌਰ 'ਤੇ ਬੁੱਧ ਜੀ ਦੀ ਆਪਣੇ ਕੇਸ਼ ਆਪਾਂ ਨਾ ਉਹ ਘੁੰਗਰਾਲੇ ਜਿਹੇ ਦੇਖਦੇ ਹਾਂ ਉੱਦਾਂ, ਪਰ ਇੱਥੇ ਬੁੱਧ ਜੀ ਦੇ ਜਿਹੜੇ ਕੇਸ ਨੇ ਬੁੱਧ ਦੇ ਉਹ ਬੜੇ ਸਾਫ਼ ਦਿਖਾਏ ਗਏ ਨੇ। ਇਹ ਮਹਾਤਮਾ ਬੁੱਧ ਦੀ ਮੂਰਤੀ ਹੈ। ਇਹ ਇੱਕ ਹੋਰ ਗੈਲਰੀ ਹੈ ਜਿਹਦੇ ਵਿੱਚ ਅੱਜ ਦੀ ਜਿਹੜੀ ਮੁੰਬਈ ਦਿਖਾਈ ਗਈ ਹੈ ਔਰ ਇਹ ਚਾਂਦੀ ਦੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਆ ਮੂਰਤੀਆਂ ਨੇ। ਇਹ ਮਹਾਰਾਸ਼ਟਰ ਦਾ ਜਿਹੜਾ ਅੱਜ ਦਾ ਜੀਵਨ ਸ਼ੈਲੀ ਹੈ ਜਾਂ ਆਪਾਂ ਕਹ ਲਓ ਸੱਭਿਆਚਾਰ ਚੀਜ਼ਾਂ ਦਿਖਾਈਆਂ ਗਈਆਂ ਨੇ ਫੋਟੋਆਂ ਦੇ ਰਾਹੀਂ। ਪਿੱਛੇ ਪੁਰਾਣੀ ਜਿਹੜੀਆਂ ਨੇ ਉਹ ਰਹਿਣ ਸਹਿਣ ਮਹਾਰਾਸ਼ਟਰ ਦਾ ਫੋਟੋਆਂ ਰਾਹੀਂ ਦਿਖਾਇਆ ਗਿਆ। ਦਰਸ਼ਕੋ, ਇੱਥੇ ਜੋ ਖਿੱਚ ਦਾ ਕੇਂਦਰ ਆ ਨਾ, ਇੱਕ ਮੰਮੀ ਹੈ ਇੱਥੇ। ਆਮ ਤੌਰ ਦੇ ਉੱਤੇ ਆਪਾਂ ਕਹਿੰਦੇ ਵੀ ਮਿਸ਼ਰ ਜਾਂ ਯੂਰਪੀਅਨ ਦੇਸ਼ਾਂ ਦੇ ਵਿੱਚ ਜਿਹੜੀਆਂ ਮੰਮੀਜ਼ ਪਾਈਆਂ ਜਾਂਦੀਆਂ ਨੇ, ਪਰ ਇੱਥੇ ਵੀ ਇੱਕ ਮੰਮੀ ਆ ਜਿਹੜੀ ਅੱਜ ਵੀ ਸਹੀ ਹਾਲਤ ਦੇ ਵਿੱਚ ਆ। ਤੁਹਾਨੂੰ ਉਹ ਦਿਖਾਉਣੇ ਵੀ ਹੈ ਤੇ ਉੱਥੇ ਜਿਹੜਾ ਗਾਈਡ ਖੜ੍ਹਾ ਸੀ ਤੇ ਉਹਨੇ ਮਤਲਬ ਕਿ ਉਹਦੇ ਬਾਰੇ ਚਾਨਣਾ ਵੀ ਪਾਇਆ, ਜਾਣਕਾਰੀ ਵੀ ਦਿੱਤੀ। ਤੇ ਇਹ ਜਿਹੜੀ ਮੰਮੀ ਆ ਨਾ, ਇਹ ਇੱਕ ਮੰਮੀ ਆ, ਦੱਸਦੇ ਨੇ ਵੀ ਇਹ 7 ਕੁ ਸਾਲ ਦੀ ਕਿਸੇ ਲੜਕੀ ਦੀ ਆ।
वो कलर किया। अगर अमीर आदमी रहते तो नहीं, पूरा जो कैप है ना,
ਆਪਾਂ ਸੁਣਦੇ ਹਾਂ ਸਾਰੀ ਗੱਲ। नहीं, ऊपर तो लकड़ी है,
लकड़ी को भी कलर करके रखता है और उसके ऊपर नाम लिखे रहेगा वो कौन है, कैसा मर गया उसका।
अच्छा, ये मिस्र से लाई गई हैं।
हाँ, लेकिन एक गरीब आदमी का लड़की है।
ये कर ये नीचे वाली है जो गरीब की है,
हाँ, ये लड़की है, 7 साल की उम्र है उसकी।
7-8 साल की उम्र है ये।
7 साल, हाँ, लड़की। अगर अमीर रहेगा था ना।
तो इसका सिर यहाँ है, तो इसका सिर अंदर ही है।
हाँ, यहाँ। हाँ, कपड़े के अंदर लपेट कर रखा है। जब भी सीटी स्कैन किया ना इसका, तभी पता चला कि ये लड़के ने तो हम पता नहीं था लड़का है का लड़की है।
अच्छा, सीटी स्कैन से पता चला इसका। और ये ऊपर तो लकड़ है।
अरे हाँ, ये भी लकड़ा है, ये भी नीचे का लकड़ा है। उसको उसको सेव पेटी बोलते हैं।
अच्छा, इसके अंदर है
ये ढक्कन है खाली समझो।
ऊपर वाला।
हाँ, ऊपर वाला इसके ऊपर रखेगा वो तो पैक हो जाएगा, तो दिखाई नहीं।
अच्छा, ये मम्मी है, ये उसका ढक्कन है ऊपर वाला,
हाँ, तो दिखाने के लिए ऊपर अलग करके रखा है, नहीं तो उसको जो लॉक है वो उसके अंदर बैठ जाएगा तो पूरा पैक हो जाएगा, तो दिखाई नहीं देगा।
अलग करके रखा है। ओके, समझा। इसके ये ढक्कन इसके ऊपर डाल देंगे तो ये पैक हो जाएगा।
हाँ हाँ हाँ।
ਓਕੇ। ਸੋ ਦਰਸ਼ਕੋ, ਹੁਣ ਆ ਗਈ ਉਹ ਗੈਲਰੀ ਜਿਹੜੀ ਗੈਲਰੀ ਮੈਨੂੰ ਨਿੱਜੀ ਤੌਰ ਉੱਤੇ ਸਭ ਤੋਂ ਵੱਧ ਪਸੰਦ ਹੈ, ਉਹ ਹੈ ਮਰਾਠਾ ਸਮਰਾਜ ਦੇ ਜਿਹੜੇ ਹਥਿਆਰ ਨੇ, ਸ਼ਿਵਾਜੀ ਜਾਂ ਪੇਸ਼ਵਾ ਜਾਂ ਮਰਾਠਾ ਸੂਰਬੀਰਾਂ ਦੀਆਂ ਜਿਹੜੀਆਂ ਇੱਥੇ ਨਿਸ਼ਾਨੀਆਂ ਪਈਆਂ ਨੇ, ਉਸ ਸਮੇਂ ਦੇ ਹਥਿਆਰ ਪਏ ਨੇ, ਉਹ ਸਾਰੇ ਇੱਥੇ ਜਿਸ ਗੈਲਰੀ 'ਚ ਪਏ ਹੋਏ ਨੇ। ਇਹ ਤੁਸੀਂ ਦੇਖਿਓ, ਇਹ ਸਾਰੀਆਂ ਚੀਜ਼ਾਂ ਜੰਗਾਂ ਯੁੱਧਾਂ ਦੇ ਵਿੱਚ ਜਿਹੜੀਆਂ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਉਹ ਹੈ, ਢਾਲਾਂ ਨੇ, ਸਰੀਰ ਉੱਤੇ ਪਹਿਨੇ ਜਾਣ ਵਾਲੇ ਇਹ ਕਵਚ ਨੇ ਜਿਹੜੇ ਉਸ ਸਮੇਂ ਪਹਿਨੇ ਜਾਂਦੇ ਸੀ, ਔਰ ਅੱਜ ਵੀ ਇਹ ਕਮਾਲ ਦੀ ਹਾਲਤ ਵਿੱਚ ਨੇ। ਤੁਸੀਂ ਵੇਖੋ ਵੀ ਸੈਂਕੜੇ ਸਾਲ ਪੁਰਾਣੇ ਨੇ ਇਹ ਬੰਦੂਕਾਂ ਜਿਹੜੀਆਂ ਉਸ ਸਮੇਂ ਚਲਾਈਆਂ ਜਾਂਦੀਆਂ ਸੀ, ਜਦੋਂ ਇੱਥੇ ਮਰਾਠਾ ਸਮਰਾਟ ਸੀ ਜਿਹੜਾ ਉਹ ਜੂਝਦਾ ਸੀ ਔਰੰਗਜ਼ੇਬ ਦੇ ਨਾਲ, ਮੁਗਲਾਂ ਦੇ ਨਾਲ, ਵਿਦੇਸ਼ੀਆਂ ਦੇ ਨਾਲ, ਔਰ ਬਹੁਤ ਕਮਾਲ ਦੇ ਨਾਲ ਇਹ ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ ਨੇ ਸਾਰੀਆਂ। ਔਰ ਜਦੋਂ ਇਹਨਾਂ ਨੂੰ ਆਪਾਂ ਨੇੜੇ ਤੋਂ ਦੇਖਦੇ ਹਾਂ ਨਾ, ਤੇ ਐਂ ਇੱਕ ਵਾਰ ਨਾ ਸਰੀਰ ਵਿੱਚ ਝਰਨਾਹਟ ਛਿੜਦੀ ਹੈ ਇੱਦਾਂ। ਇਹ ਦੇਖੋ, ਇਹ ਬਹੁਤੀਆਂ ਜਿਹੜੀਆਂ ਇਹ, ਕਿਉਂਕਿ ਇਹ ਉਹ ਕਾਲ ਆ ਜਦੋਂ ਇਹ ਪੰਜਾਬ ਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੁਗਲਾਂ ਨਾਲ ਜੂਝ ਰਹੇ ਨੇ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੂਝ ਰਹੇ ਨੇ, ਅਤੇ ਦੂਜੇ ਪਾਸੇ ਉੱਧਰ ਮਰਾਠੇ ਨੇ ਜਿਹੜੇ ਉਹ ਵੀ ਔਰੰਗਜ਼ੇਬ ਦੇ ਨਾਲ ਉਲਝੇ ਹੋਏ ਨੇ, ਲੜਦੇ ਪਏ ਨੇ, ਅਤੇ ਔਰੰਗਜ਼ੇਬ ਦੱਖਣ ਦੇ ਵਿੱਚ ਹੈ। ਤੋ ਇਹ ਬਹੁਤ ਸਾਰੀਆਂ ਜਿਹੜੀਆਂ ਨਾ ਸਿੱਖ ਸ਼ਸਤਰਾਂ ਦੇ ਨਾਲ ਮੇਲ ਖਾਂਦੀਆਂ ਨੇ, ਜਿਹੜੀਆਂ ਆਪਾਂ ਗੁਰੂ ਸਾਹਿਬਾਨਾਂ ਦੇ ਗੁਰੂ ਘਰਾਂ ਦੇ ਵਿੱਚ ਸ਼ਸਤਰ ਦੇਖਦੇ ਹਾਂ, ਉਹਨਾਂ ਦੇ ਨਾਲ ਲਗਭਗ ਇਹ ਮੇਲ ਖਾਂਦੀਆਂ ਚੀਜ਼ਾਂ ਨੇ ਸਾਰੀਆਂ। ਪਰ ਸਾਡੇ ਕੋਲੇ ਓਨੇ ਸ਼ਸਤਰ ਗੁਰੂ ਸਾਹਿਬਾਨਾਂ ਦੇ ਹੈ ਨਹੀਂ, ਨਕਲ ਬਾਅਦ ਵਿੱਚ ਬਣਾ ਦਿੱਤੀ ਗਈ ਹੈ। ਪਰ ਇੱਥੇ ਉਹ ਬਿਲਕੁਲ ਪੁਰਾਣੀਆਂ ਚੀਜ਼ਾਂ ਬੜੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ ਇਹਨਾਂ ਨੇ ਸਾਰੀਆਂ। ਤੁਸੀਂ ਦੇਖੋ, ਇਹ ਜੰਗੀ ਸ਼ਸਤਰ ਨੇ ਸਾਰੇ, ਮਰਾਠਿਆਂ ਦੀ ਸੂਰਬੀਰਤਾ ਦੀ ਗਾਥਾ ਨੂੰ ਇਹ ਚੇਤਾ ਕਰਵਾਉਂਦੇ ਆ। ਕਿੱਦਾਂ ਫੌਲਾਦ ਦੀਆਂ ਬਣੀਆਂ ਹੋਈਆਂ ਇਹ ਤਲਵਾਰਾਂ, ਇਹਨਾਂ ਤਲਵਾਰਾਂ ਨੇ ਸੈਂਕੜੇ ਜ਼ਾਲਮਾਂ ਦਾ ਨਾਸ਼ ਕੀਤਾ ਹੋਵੇਗਾ। ਇਹ ਵੇਖੋ, ਕਮਾਲ ਦਾ ਹਥਿਆਰ ਹੈ ਇਹ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਸਾਡੇ ਸਿੱਖ ਯੋਧਿਆਂ ਕੋਲ ਵੀ ਇੱਦਾਂ ਦੇ ਹਥਿਆਰ ਹੁੰਦੇ ਸੀ, ਪਰ ਅਸੀਂ ਉਹਨਾਂ ਨੂੰ ਸਾਂਭ ਨਹੀਂ ਸਕੇ। ਕਈ ਵਾਰ ਫਿਲਮਾਂ 'ਚ ਆਪਾਂ ਦੇਖਦੇ ਹੁੰਦੇ ਹਾਂ, ਹੱਥ 'ਤੇ ਚੜ੍ਹਾ ਕੇ ਅਤੇ ਇੱਦਾਂ ਪੇਟ 'ਚ ਮਾਰੀ ਜਾਂਦੀ ਹੈ ਲੰਮੀ।
ਤੇ ਕਿਉਂਕਿ ਸਿੱਖਾਂ ਦੇ ਤੇ ਜਿਹੜੇ ਮਰਾਠਿਆਂ ਦੇ ਸ਼ਸਤਰ ਨੇ ਲਗਭਗ ਇੱਕੋ ਜਿਹੇ ਜਿਹੇ ਹੁੰਦੇ ਸੀ। ਤੇ ਇਹ ਸਾਰੇ ਉਹ ਜੰਗੀ ਹਥਿਆਰ ਨੇ ਜਿਹੜੇ ਹੱਥਾਂ ਨਾਲ ਚਲਾਏ ਜਾਂਦੇ ਸੀ। ਢਾਲਾਂ ਨੇ ਇਹ ਬਹੁਤ ਵਧੀਆ ਕਮਾਲ ਦੀਆਂ ਬਣੀਆਂ ਹੋਈਆਂ, ਚਮੜੇ ਦੀਆਂ ਨੇ, ਵੱਖ-ਵੱਖ ਜਾਨਵਰਾਂ ਦੀਆਂ ਖੱਲ ਦੀਆਂ ਬਣੀਆਂ ਹੋਈਆਂ ਨੇ ਤੇ ਕੁਛ ਜਿਹੜੀਆਂ ਢਾਲਾਂ ਨੇ ਉਹ ਲੋਹੇ ਦੀਆਂ ਬਣੀਆਂ ਹੋਈਆਂ ਨੇ। ਇੱਕ ਢਾਲ ਇੱਥੇ ਬਹੁਤ ਵੱਡੀ ਪਈ ਹੋਈ ਹੈ। ਇਹ ਜਿਹੜੀ ਢਾਲ ਹੈ, ਇਹ ਢਾਲ ਬਹੁਤ ਵੱਡੀ ਹੈ, ਬਹੁਤ ਵਿਸ਼ਾਲ ਹੈ ਇਹ ਤੇ ਬੜੀ ਮਜ਼ਬੂਤ। ਇਹ ਕਿਸੇ ਪਸ਼ੂ ਦੇ ਚਮੜ ਦੀ ਬਣੀ ਹੋਈ ਹੈ। ਇਹ ਪੁਰਾਣੀਆਂ ਕਿਰਪਾਨਾਂ, ਪੁਰਾਣੇ ਸ਼ਸਤਰ। ਇਹ ਸ਼ਿਵਾਜੀ ਮਰਾਠਾ ਜੀ ਦੀ ਮੂਰਤੀ ਦਿਖਾਈ ਗਈ ਹੈ ਔਰ ਦੂਜੇ ਪਾਸੇ ਇਹ ਮੈਨੂੰ ਲੱਗਦਾ ਵੀ ਇਹ ਜਿਹੜੀ ਹੈਗੀ ਹੈ, ਇੱਕ ਪਾਸੇ ਇੱਥੇ ਔਰੰਗਜ਼ੇਬ ਦੀ ਆਹ ਮੂਰਤੀ ਬਣਾਈ ਗਈ ਹੈ। ਇਹ ਲੱਗਦਾ ਵੀ ਜਦੋਂ ਸ਼ਿਵਾਜੀ ਔਰੰਗਜ਼ੇਬ ਨੂੰ ਮਿਲਦੇ ਨੇ ਤੇ ਦੋਨਾਂ ਵਿਚਕਾਰ ਇੱਕ ਗੱਲਬਾਤ ਹੁੰਦੀ ਹੈ, ਜਦੋਂ ਸ਼ਿਵਾਜੀ ਨੂੰ ਫਿਰ ਗ੍ਰਿਫਤਾਰ ਕਰ ਲਿਆ ਜਾਂਦਾ, ਇਹ ਉਦੋਂ ਦੀ ਕਹਾਣੀ ਨੂੰ ਬਿਆਨ ਕਰਦੀ ਹੋਈ ਇਹ ਜਿਹੜੀ ਹੈ ਉਹ ਤਸਵੀਰ ਹੈ। ਆਹ ਪੁਰਾਣੇ ਇਹ ਕਹਿ ਲਓ ਵੀ ਵੱਖ-ਵੱਖ ਦੇਸ਼ਾਂ ਤੋਂ ਲਿਆਂਦੇ ਗਏ ਇਹ ਬਰਤਨ ਨੇ ਪੁਰਾਣੇ, ਕਈ ਇੰਡੋਨੇਸ਼ੀਆ ਤੋਂ, ਬਰਮਾ ਤੋਂ, ਮਨੀਲਾ ਤੋਂ, ਇੱਦਾਂ ਚਾਈਨਾ ਤੋਂ ਲਿਆਂਦੇ ਗਏ ਇਹ ਬਰਤਨ ਨੇ। ਬਹੁਤ ਪੁਰਾਣੇ ਬਰਤਨ ਨੇ ਜਿਹੜੇ ਇੱਥੇ ਸੰਭਾਲ ਕੇ ਰੱਖੇ ਗਏ ਨੇ। ਇਹ ਵੀ ਜਿਹੜਾ ਹੈ ਥੋੜ੍ਹਾ ਟਾਈਮ ਦੇ ਨਾਲ, ਸਮੇਂ ਨਾਲ ਹੌਲੀ ਹੌਲੀ ਦੇਖਣ ਵਾਲੀ ਚੀਜ਼ਾਂ ਨੇ ਸਾਰੀਆਂ, ਪਰ ਸਭ ਤੋਂ ਵੱਡੀ ਗੱਲ ਆ ਵੀ ਇਹ ਬਹੁਤ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੁਸੀਂ ਜਦੋਂ ਆਪ ਖੁਦ ਜਾ ਕੇ ਵੇਖੋਗੇ ਨਾ ਤੇ ਤੁਹਾਡਾ ਮਨ ਇੰਨਾ ਖੁਸ਼ ਹੋਣਾ ਵੀ ਕਿੰਨੀ ਮਿਹਨਤ ਦੇ ਨਾਲ ਇਹ ਚੀਜ਼ਾਂ ਲਿਆਂਦੀਆਂ ਗਈਆਂ ਹੋਣਗੀਆਂ ਤੇ ਇੱਥੇ ਸੰਭਾਲ ਕੇ ਰੱਖੀਆਂ ਗਈਆਂ ਨੇ। ਦਰਸ਼ਕੋ, ਉਸ ਤੋਂ ਬਾਅਦ ਜਿਹੜੀ ਆਹ ਆਪਾਂ ਹੁਣ ਨਵੀਂ ਗੈਲਰੀ ਦਿਖਾਉਣ ਲੱਗੇ ਹਾਂ ਨਾ, ਪਸ਼ੂਆਂ ਦੀ ਨੈਚੁਰਲੀ ਜਿਹੜੀ ਹੈ, ਇਹ ਗੈਲਰੀ ਸਭ ਤੋਂ ਕਮਾਲ ਹੈ, ਕਿਉਂਕਿ ਜਿੰਨੇ ਇੱਥੇ ਆਹ ਤੁਸੀਂ ਸ਼ੀਸ਼ੇ 'ਚ ਜੜੀਆਂ ਹੋਈਆਂ ਚੀਜ਼ਾਂ ਦੇਖ ਰਹੇ ਹੋ, ਇਹ ਓਰੀਜਨਲ ਨੇ ਸਾਰੀਆਂ। ਇਹ ਤਸਵੀਰਾਂ ਨਹੀਂ ਆ, ਨਾ ਇਹ ਮੂਰਤੀਆਂ ਨੇ। ਜਿਹੜੇ ਜਿਹੜੇ ਵੀ ਇਹ ਪੰਛੀ ਨੇ, ਇਹ ਪੰਛੀਆਂ ਦੀਆਂ ਅਸਲ ਹੀ ਉਹਨਾਂ ਦਾ ਸਰੀਰ ਹੈ ਅਤੇ ਉਸ ਸਰੀਰ ਦੇ ਵਿੱਚ ਕੈਮੀਕਲ ਭਰ ਕੇ ਰੱਖਿਆ ਗਿਆ। ਜਿਵੇਂ ਆਹ ਉੱਲੂ ਹੈ, ਇਹ ਉੱਲੂ ਸੱਚਮੁੱਚ ਉੱਲੂ ਹੈ। ਆਹ ਗੈਂਡਾ ਹੈ, ਇਹ ਗੈਂਡੇ ਮਾਰ ਕੇ ਇਹਨੂੰ ਇਹਦੇ ਵਿੱਚ ਭਰ ਕੇ ਇਹਨੂੰ ਕੈਮੀਕਲ ਪਾ ਕੇ ਇਹ ਰੱਖਿਆ ਗਿਆ। ਉਸੇ ਤਰ੍ਹਾਂ ਦੇ ਨਾਲ ਜਿੰਨੇ ਵੀ ਜਾਨਵਰ ਨੇ ਇੱਥੇ ਸਾਰੀਆਂ ਓਰੀਜਨਲ ਨੇ, ਅਸਲੀ ਜਾਨਵਰ ਨੇ।
ਉਹਨਾਂ ਦੀ ਜਿਹੜੀ ਚਮੜੀ ਆ ਉਹਦੇ ਵਿੱਚ ਕੈਮੀਕਲ ਭਰ ਭਰ ਕੇ ਉਹਨਾਂ ਨੂੰ ਸੰਭਾਲ ਕੇ, ਇਹ ਜਿਵੇਂ ਬਾਜ਼ ਹੈ, ਇੱਲ ਹੈ ਇਹ ਸ਼ਾਇਦ, ਅਤੇ ਇਹਨਾਂ ਨੂੰ ਰੱਖਿਆ ਗਿਆ ਸੰਭਾਲ ਕੇ ਉਵੇਂ, ਅਤੇ ਕਿਉਂਕਿ ਇਹ ਅਸਲੀ ਨੇ। ਆਹ ਜਿਵੇਂ ਤੁਸੀਂ ਦੇਖੋ ਆ ਬਤਕਾਂ ਨੇ ਵੱਖਰੀ ਤਰ੍ਹਾਂ ਦੀਆਂ, ਇਹ ਬਤਕਾਂ ਵੀ ਇੰਝ ਹੀ ਨੇ ਕਿ ਇਹ ਸਹੀ ਸਰੀਰ ਨੇ ਇਹਨਾਂ ਦੇ, ਅਸਲੀ ਕੈਮੀਕਲ ਪਾ ਕੇ ਇਹਨਾਂ ਨੂੰ ਸੰਭਾਲ ਕੇ ਰੱਖਿਆ ਗਿਆ। ਇਹ ਇੱਲਾਂ ਨੇ। ਅਤੇ ਇਹ ਵੀ ਜਦੋਂ ਆਪਾਂ ਦੇਖਦੇ ਨੇੜੇ ਤੋਂ, ਇਹ ਤੁਸੀਂ ਦੇਖੋ ਇਹ ਵੱਖਰੀ ਤਰ੍ਹਾਂ ਦੀਆਂ ਜੇ ਮੱਝਾਂ ਨੇ ਇਹ, ਅਤੇ ਇਹ ਬਿਲਕੁਲ ਉਸੇ ਆਕਾਰ ਦੀਆਂ ਨੇ ਜਿਸ ਆਕਾਰ ਦੀ ਅਸਲੀ ਹੁੰਦੀ ਨੇ, ਕਿਉਂਕਿ ਅਸਲੀ ਨੇ। ਇਹ ਬਾਂਦਰ ਨੇ ਵੱਖ-ਵੱਖ ਕਿਸ ਨਸਲਾਂ ਦੇ ਕਹਿ ਲਓ, ਅਤੇ ਇਹ ਸੱਚਮੁੱਚ ਆਪਾਂ ਕਹਿੰਦੇ ਵੀ ਅਸਲੀ ਲੱਗਦੇ ਆ। ਇਹ ਅਸਲੀ ਲੱਗਦੇ ਨਹੀਂ, ਇਹ ਹੈ ਹੀ ਅਸਲੀ ਹੈ। ਇਹਨਾਂ ਦੇ ਸਰੀਰਾਂ ਦੇ ਵਿੱਚ ਕੈਮੀਕਲ ਭਰ ਕੇ ਵੀ ਚਮੜੀ ਇਹਨਾਂ ਦੀ ਖਰਾਬ ਨਾ ਹੋਵੇ ਅਤੇ ਇੱਥੇ ਰੱਖੇ ਗਏ ਨੇ। ਜੋ ਬਿਲਕੁਲ ਨੇੜੇ ਤੋਂ ਆਪਾਂ ਦੇਖਾਂਗੇ ਤੇ ਆਪਾਂ ਨੂੰ ਲੱਗਦਾ ਵੀ ਸੱਚਮੁੱਚ ਇਹ ਬੈਠੀ ਹੋਣ ਜਿਵੇਂ ਦਰਖਤਾਂ ਦੀਆਂ ਟਾਹਣੀਆਂ ਦੇ ਉੱਪਰ। ਆਹ ਬਾਂਦਰ ਤੁਸੀਂ ਦੇਖੋ, ਲੱਗਦਾ ਨਾ ਬਿਲਕੁਲ ਜਿਵੇਂ ਜਿਉਂਦਾ ਹੀ ਹੋਵੇ। ਕਿਸੇ ਸਮੇਂ ਇਹ ਇੱਦਾਂ ਹੀ ਬੈਠਾ ਹੋਵੇਗਾ ਅਤੇ ਇਹ ਮਰ ਗਿਆ ਅਤੇ ਫਿਰ ਇਹਦੇ ਸਰੀਰ ਵਿੱਚ ਕੈਮੀਕਲ ਭਰ ਕੇ ਇਹਦੇ ਸਰੀਰ ਨੂੰ ਇੱਦਾਂ ਸੰਭਾਲ ਲਿਆ ਗਿਆ ਵੀ ਇਹ ਖਰਾਬ ਨਾ ਹੋਵੇ। ਅੱਗੇ ਤੁਹਾਨੂੰ ਆਹ ਹਿਰਨ ਨੇ, 12 ਸਿੰਗੇ ਹਿਰਨ ਜਿਹਨਾਂ ਨੂੰ ਆਪਾਂ ਬੋਲ ਦਿੰਦੇ ਹਾਂ। ਇਹ ਪਿੱਛੇ ਜਿਹੜੀ ਉਹ ਜੰਗਲ ਦੀ ਤਸਵੀਰ ਆ ਲੱਗੀ ਹੋਈ ਆ, ਪਰ ਜਿਹੜੇ ਮੂਹਰੇ ਨੇ ਇਹ 12 ਸਿੰਗੇ ਜਿਹੜੇ ਹਿਰਨ ਨੇ ਉਹ ਲੱਗੇ ਹੋਏ ਨੇ। ਆਹ ਸ਼ੇਰ ਆ ਜਿਹੜਾ, ਇਹ ਬਿਲਕੁਲ ਅਸਲੀ ਸ਼ੇਰ ਆ, ਸਰੀਰ ਨੂੰ ਸੰਭਾਲ ਕੇ ਰੱਖਿਆ ਹੋਇਆ। ਇਹਦੇ ਸਰੀਰ ਉੱਤੇ ਕੈਮੀਕਲ ਲਾ ਕੇ ਇਹਦੇ ਅੰਦਰ ਕੁਛ ਨਾ ਕੁਛ ਭਰ ਕੇ ਅਤੇ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਇਹਨੂੰ ਜੀਵਤ ਯਤਨ ਕੀਤਾ ਗਿਆ ਵੀ ਲੱਗੇ ਇਹ ਬਿਲਕੁਲ, ਔਰ ਇਹ ਬਿਲਕੁਲ ਸਹੀ ਅਸਲੀ ਸ਼ੇਰ ਹੈ ਇਹ। ਇਹ ਉਸ ਇਲਾਕੇ ਦੀਆਂ ਇਹ ਕਹਿ ਲਓ ਵੀ ਜਾਨਵਰ ਨੇ ਜਿੰਨੇ ਵੀ, ਇਹ ਮੈਨੂੰ ਲੱਗਦਾ ਬੱਕਰੀਆਂ ਨੇ ਵਿਸ਼ੇਸ਼ ਤਰ੍ਹਾਂ ਦੀਆਂ, ਅਤੇ ਇਹ ਖੜ੍ਹੀਆਂ ਹੋਈਆਂ ਨੇ ਉਸੇ ਢੰਗ ਦੇ ਨਾਲ। ਇਹਨਾਂ ਦੇ ਵੀ ਸਰੀਰਾਂ ਵਿੱਚ ਕੈਮੀਕਲ ਭਰ ਕੇ ਉੱਪਰ ਕੈਮੀਕਲ ਲਾ ਕੇ ਇਹਨਾਂ ਨੂੰ ਇਸ ਤਰ੍ਹਾਂ ਖੜ੍ਹਾਇਆ ਗਿਆ ਵੀ ਇਹ ਇਹਨਾਂ ਦਾ ਜਿਹੜਾ ਚਮੜੀ ਆ ਉਹ ਖਰਾਬ ਨਾ ਹੋਵੇ। ਆਹ ਤੁਸੀਂ ਦੇਖੋ ਵੀ ਇਹ ਸ਼ੇਰਨੀ ਲੱਗਦੀ ਹੈ ਅਤੇ ਇਹ ਵੀ ਰੱਖੀ ਗਈ ਹੈ ਸੰਭਾਲ ਕੇ, ਕੈਮੀਕਲ ਲੱਗਿਆ ਹੋਇਆ ਇਹਦੇ ਸਰੀਰ ਨੂੰ ਵੀ ਇਹਦੀ ਚਮੜੀ ਜਿਹੜੀ ਉਹ ਖਰਾਬ ਨਾ ਹੋਵੇ। ਅਤੇ ਨੇੜੋਂ ਦੇਖੀਏ ਤੇ ਬਹੁਤ ਨੇੜੋਂ ਆਪਾਂ ਇਹਨੂੰ ਦੇਖ ਸਕਦੇ ਹਾਂ। ਇਹ 12 ਸਿੰਗਾ ਤੁਸੀਂ ਦੇਖੋ, ਐਂ ਲੱਗਦਾ ਸੱਚਮੁੱਚ ਖੜ੍ਹਾ ਹੋਵੇ ਅੱਜ ਵੀ ਇਹ, ਅਤੇ ਸੈਂਕੜੇ ਸਾਲ ਹੋ ਗਏ ਇਹਨੂੰ ਖੜ੍ਹੇ ਨੂੰ ਇਸ ਤਰ੍ਹਾਂ ਨਾਲ, ਕਿਉਂਕਿ 103 ਸਾਲ ਤਾਂ ਇਹਨੂੰ ਬਣੇ ਨੂੰ ਹੋ ਗਏ ਨੇ। ਦਰਸ਼ਕੋ, ਇਹ ਸੀ ਛਤਰਪਤੀ ਸ਼ਿਵਾਜੀ ਸੰਗਰਾਲਿਆ। ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟਾਂ ਵਿੱਚ ਦੱਸਿਓ ਜੀ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਬਹੁਤ ਬਹੁਤ।